ਐਸਐਸਓ ਦਾ ਜਿਹੜਾ ਅੱਜ ਐਨਕਾਊਂਟਰ ਹੋਇਆ ਹੈ, ਕੀ ਮਾਮਲਾ ਹੈ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਤੇ ਕਿਹੜੇ ਮਾਮਲੇ 'ਚ ਜਿਹੜਾ ਕਿ ਦੋਸ਼ੀ ਸੀਗੇ?
ਇਹ ਸਾਡਾ ਤਕਰੀਬਨ ਡੇਢ ਘੰਟਾ ਪਹਿਲਾਂ, ਡੇਢ ਕੁ ਘੰਟਾ ਪਹਿਲਾਂ ਹੁਣ ਤੋਂ ਸਾਡੀ ਪੁਲਿਸ ਟੀਮ ਨੇ ਇੱਥੇ ਦੇ ਤਿੰਨ ਗੱਡੀਆਂ ਦੀ ਇਨਫੋਰਮੇਸ਼ਨ ਸੀਗੀ। ਇਹ ਪੰਦਰਾਂ ਜਨਵਰੀ ਨੂੰ ਸਾਡੇ ਸ਼ਾਹਕੋਟ ਪੁਲਿਸ ਸਟੇਸ਼ਨ 'ਚ ਇੱਕ ਪਰਚਾ ਦਰ- ਦਰਜ ਹੋਇਆ ਸੀ ਅਟੈਂਪਟ ਟੂ ਮਰਡਰ ਦਾ। ਇੱਕ ਐਨ ਆਰ ਆਈ ਦੇ ਉੱਪਰ, ਕਾਰ ਦੇ ਉੱਪਰ ਇੱਕ ਕਾਤਲਾਨਾ ਹਮਲਾ ਕੀਤਾ ਗਿਆ ਸੀ ਇਹਨਾਂ ਦੋਸ਼ੀਆਂ ਵੱਲੋਂ। ਉਹਦੇ ਗੱਡੀ 'ਚ ਦੋ ਗੋਲੀਆਂ ਜਿਹੜੀਆਂ ਪਿੱਛੋਂ ਲੱਗੀਆਂ, ਉਹ ਭੱਜ ਗਿਆ ਮੌਕੇ ਤੋਂ। ਇੱਥੇ ਪੈਟਰੋਲ ਪੰਪ ਦੇ ਉੱਪਰ ਇਨਸੀਡੈਂਟ ਹੋਇਆ ਸੀ। ਉਹਦੇ ਵਿੱਚ ਇਹ ਚਾਰ ਬੰਦੇ ਵਾਂਟਡ ਸੀਗੇ। ਇੱਕ ਕੰਤੀ ਕੰਤੀ ਬੰ- ਬੰਦਾ ਜਿਹੜਾ ਸੀਗਾ ਕ੍ਰਿਮੀਨਲ, ਉਹ 'ਤੇ ਪੱਚੀ ਪਰਚੇ ਦਰਜ ਹੈ। ਉਹ ਐਸਐਚਓ ਸ਼ਾਹਕੋਟ ਨੇ ਆਲਰੇਡੀ ਅਰੈਸਟ ਕਰ ਲਿਆ ਸੀ, ਕੇਸ ਟਰੇਸ ਕਰ ਲਿਆ ਸੀ। ਬਟ ਉਹਦੇ ਜਿਹੜੇ ਤਿੰਨ ਮੁਲਜ਼ਮ ਰਹਿੰਦੇ ਸੀ, ਉਹਨਾਂ ਦੀ ਭਾਲ 'ਚ ਲੋ- ਅ, ਪੁਲਿਸ ਨੂੰ ਇਤਲਾਹ ਮਿਲੀ ਵੀ ਉਹ ਇੱਥੇ ਮੋਟਰ ਜਿਹੜੀ ਉਹ ਨਜ਼ਰ ਆ ਰਹੀ ਸਾਹਮਣੇ, ਉਹ ਇੱਥੇ ਜਿਹੜੇ ਹੈਗੇ ਆ ਸਲਾਹ ਕਰ ਰਹੇ। ਉਹਨਾਂ ਕੋਲ ਤਿੰਨ ਗੱਡੀਆਂ ਹੈਗੀਆਂ, ਆਈ ਟਵੰਟੀ, ਕਰੇਟਾ ਐਂਡ ਇੱਕ ਹੋਰ ਸਵਿਫਟ ਜਿਹੜੀ ਹੈਗੀ ਆ। ਔਰ ਜਦੋਂ ਪੁਲਿਸ ਇੱਥੇ ਮੌਕੇ ਤੇ ਰੇਡ ਕਰਨ ਪਹੁੰਚੀ ਤੇ ਇਹਨਾਂ ਨੇ ਉਹਨਾਂ ਤੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ। ਪੁਲਿਸ ਨੇ ਜਵਾਬੀ ਫਾਇਰ ਕੀਤਾ, ਉਹਦੇ ਵਿੱਚ ਇੱਕ ਬੰਦਾ ਇੰਜਰਡ ਹੋ ਗਿਆ ਇਹਨਾਂ ਦਾ, ਜਿਹੜਾ ਅ, ਹੁਣ ਹਸਪੀਟਲ ਲੈ ਕੇ ਗਏ ਹੈਗੇ ਆ। ਔਰ ਦੋ ਬੰਦੇ ਇੱਕ ਕਾਰ, ਤੀਜੀ ਜਿਹੜੀ ਗੱਡੀ ਸੀ ਉਹ 'ਚ ਉਹ ਫਰਾਰ ਹੋ ਗਏ। ਸਾਨੂੰ ਮੌਕੇ ਤੋਂ ਦੋ ਗੱਡੀਆਂ, ਇੱਕ ਆਈ ਟਵੰਟੀ ਔਰ ਇੱਕ ਕਰੇਟਾ ਕਾਰ ਜਿਹੜੀ ਆ, ਉਹ ਅਸੀਂ ਬਰਾਮਦ ਕਰ ਲਈਆਂ। ਜਿਹੜਾ ਇੱਕ ਇਹਨਾਂ ਤੋਂ ਪਿਸਟਲ ਬੱਤੀ ਬੋਰ ਦਾ ਮਿਲਿਆ ਹੈਗਾ, ਉਹ ਬਰਾਮਦ ਕਰ ਲਿਆ ਹੈਗਾ। ਔਰ ਜਿਹੜਾ ਇਹ ਬੰਦਾ ਅਰੈਸਟ ਹੋਇਆ ਹੈਗਾ, ਇਹਦੀ ਇਲਾਜ ਤੋਂ ਬਾਅਦ ਇਹਦੀ ਪੁੱਛਗਿੱਛ 'ਚ ਬਾਕੀ ਵੀ ਜਿਹੜੇ ਬੰਦੇ ਹੈਗੇ ਆ, ਉਹਨਾਂ ਬਾਰੇ ਪਤਾ ਕੀਤਾ ਜਾਊਗਾ। ਔਰ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਹੈਗਾ ਵੀ ਇਹ ਕ੍ਰਿਮੀਨਲ ਐਲੀਮੈਂਟ ਨੇ, ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਆ ਪੈਸਾ ਜਿਹਾ ਕਮਾਇਆ ਹੈਗਾ। ਪੁਲਿਸ ਨੇ ਇਹਨਾਂ ਦੀ ਕਾਫੀ ਜਿਹੜੀ ਪ੍ਰਾਪਰਟੀ ਹੈਗੀ ਆ, ਉਹ ਕਰੋੜਾਂ ਦੀ ਪ੍ਰਾਪਰਟੀ ਆਲਰੇਡੀ ਜਿਹੜੀ ਆ ਉਹ ਅਟੈਚ ਜ਼ਬਤ ਕੀਤੀ ਹੋਈ ਹੈਗੀ ਆ। ਔਰ ਜਦੋਂ ਵੀ ਇਹ ਜੇਲ੍ਹ ਤੋਂ ਬਾਹਰ ਆਉਂਦੇ ਆ, ਇਹ ਆ ਕੇ ਕੋਈ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ। ਬਦਮਾਸ਼ਾਂ ਨੂੰ ਪੁਲਿਸ ਇਸੇ ਤਰੀਕੇ ਦੇ ਨਾਲ ਡੀਲ ਕਰੇਗੀ। ਔਰ ਮੇਰਾ ਮੈਸੇਜ ਹੈਗਾ ਬਦਮਾਸ਼ਾਂ ਨੂੰ ਵੀ ਜਾਂ ਤਾਂ ਉਹ ਏਰੀਆ ਛੱਡ ਦੇਣ ਜਾਂ ਜਾਂ ਬਦਮਾਸ਼ੀ ਛੱਡ ਦੇਣ।
ਜੀ, ਕਿੰਨੇ ਕੁ ਪਰਚੇ ਪੁਰਾਣੇ ਕ੍ਰਿਮੀਨਲ ਰਿਕਾਰਡ ਹੈ?
ਕਿੰਨੇ ਪਰਚੇ ਇਹਨਾਂ ਤੇ?
ਤਕਰੀਬਨ ਇਹਨਾਂ ਤੇ ਕਿਸੇ ਤੇ ਪੱਚੀ ਪਰਚੇ ਦਰਜ ਹੈ, ਕਿਸੇ ਤੇ ਸਤਾਰਾਂ ਪਰਚੇ ਦਰਜ ਹੈ। ਸਾਰਿਆਂ ਤੇ ਜਿਹੜਾ ਇਹਦੇ ਗੋਲੀ ਲੱਗੀ, ਇਹ ਤੇ ਸੱਤ ਪਰਚੇ ਦਰਜ ਹੈ। ਔਰ ਇਹ ਡਕੈਤੀ ਦੇ ਪਰਚੇ ਆ, ਅਟੈਂਪਟ ਟੂ ਮਰਡਰ ਦੇ ਆ, ਅਮ ਮੁਲਾਜ਼ਮਾਂ ਨਾਲ, ਸਰਕਾਰੀ ਮੁਲਾਜ਼ਮਾਂ ਨਾਲ ਜਿਹੜਾ ਖਿੱਚ ਧੂਹ ਦੇ ਪਰਚੇ ਹੈਗੇ ਆ ਅ, ਔਰ ਐਨਡੀਪੀਐਸ ਆਰਮਜ਼ ਐਕਟ ਦੇ ਪਰਚੇ।
ਸੁਖਪ੍ਰੀਤ ਕਿੰਨੇ ਕੁ ਦੇਰ ਪਹਿਲਾਂ ਜੇਲ੍ਹ ਤੋਂ ਵਾਪਸ ਆਇਆ ਸੀ?
ਇਹ ਮੈਨੂੰ ਚੈੱਕ ਕਰਨਾ ਪਏਗਾ ਰਿਕਾਰਡ, ਕਿੰਨੀ ਦੇਰ ਪਹਿਲਾਂ ਆਇਆ। ਇਹ ਰਿਕਾਰਡ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੇ ਆ। ਬਟ ਇਹ ਸਾਰੇ ਹੀ ਹੈਬਚੁਅਲ ਕ੍ਰਿਮੀਨਲ ਨੇ।